ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ 11 ਬੱਚਿਆਂ ਦਾ ਗਰੀਬ ਲੜਕੀਆਂ ਦਾ ਅੱਜ ਅਸੀਂ ਵਿਆਹ ਕਰਵਾਇਆ ਗਿਆ ਪ੍ਰਸ਼ਾਸਨ ਵੱਲੋਂ ਤੇ ਇਹ ਸਾਡੀ ਜਿਹੜੀ ਬੇਟੀ ਬਚਾਓ ਮੇਟੀ ਪੜਾਓ ਮੁਹਿੰਮ ਚੱਲ ਰਹੀ ਹੈ ਜ਼ਿਲ੍ਹਾ ਪ੍ਰਸ਼ਾਸਨ ਦੀ ਜਿਹਦੇ ਵਿੱਚ ਅਸੀਂ ਪਿੱਛੇ ਵੀ ਕਾਫੀ ਪ੍ਰੋਗਰਾਮ ਲਿਖੇ ਨੇ ਉਹਦੇ ਲਗਾਤਾਰ ਸਾਜੀ ਇਹ ਵੀ ਅੱਜ ਕੀਤਾ ਗਿਆ ਇਹਦੇ ਵਿੱਚ ਸਾਡੇ ਏਡੀਸੀ ਜਨਰਲ ਅਰਜਿੰਦਰ ਜੀ ਤੇ ਸਾਡੇ ਐਸਡੀਐਮ ਜਸਮਿੰਦਰ ਜੀ ਬਿਨਾਂ ਨਗਰ ਨੇ ਜਿਹੜੇ ਇਹਨਾਂ ਦਾ ਵਿਸ਼ੇਸ਼ ਸਹਿਯੋਗ ਰਿਹਾ ਹੈ ਇਹਨਾਂ ਵੱਲੋਂ ਇਹ ਸਾਰੀ ਤਿਆਰੀਆਂ ਕਰਵਾਈਆਂ ਗਈਆਂ ਆਡੈਂਟੀਫਾਈ ਕੀਤੇ ਗਏ ਤੇ ਸਾਰੇ ਬੱਚਿਆਂ ਨੂੰ ਇਹਨਾਂ ਦਾ ਜਿੰਨਾ ਦਾ ਪਰਿਵਾਰ ਅੱਜ ਅਸੀਂ ਸ਼ਾਦੀ ਕਰਵਾਈ ਆ ਇਹਨਾਂ ਨੂੰ ਇੱਕ ਟੋਕਨ ਦੇ ਤੌਰ ਤੇ ਸ਼ਗਨ ਦੇ ਤੌਰ ਤੇ ਇਹਨਾਂ ਨੂੰ ਜੋ ਕੋਈ ਜ਼ਰੂਰੀ ਸਮਾਨ ਹੁੰਦਾ ਕਰਦਾ ਉਹ ਵੀ ਪ੍ਰਸ਼ਾਸਨ ਵੱਲੋਂ ਇੱਕ ਜਿਹੜੇ ਦਾਨੀ ਸੱਜਣ ਸੀ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਤੋਂ ਐਜ਼ ਅ ਡੋਨੇਸ਼ਨ ਇਹਨਾਂ ਨੂੰ ਕਰਵਾਇਆ ਜਾ ਰਿਹਾ ਤੇ 11-11000 ਰੁਪਏ ਇਹਨਾਂ ਨੂੰ ਸ਼ਗਨ ਵੀ ਦਿੱਤਾ ਜਾ ਰਿਹਾ ਤੇ ਇਹ ਬੜੀ ਚੰਗੀ ਗੱਲ ਹੈ ਕਿ ਇੱਕ ਗਰੀਬ ਬੱਚਿਆਂ ਦਾ ਘਰ ਬਸਿਆ ਹੈਗਾ ਤੇ ਮੈਂ ਆਸ ਕਰਦਾ ਕਿ ਇਹ ਬੜਾ ਆਪਣਾ ਜੀਵਨ ਸੁੱਖ ਸਮਰiddhi ਨਾਲ ਬਤੀਤ ਕਰਨਗੇ ਤੇ ਅਸੀਂ ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਨੇ ਹੋਰ ਕਰਦੇ ਰਹਾਂ ਸਿੰਪਲ ਵਿਆਹ ਨਾਲ ਮੈਸੇਜ ਕੀ ਜਾ ਰਿਹਾ ਇੱਕ ਤਾਂ ਕੱਚਾ ਭਰਨਾ ਵਿਆਹ ਔਰ ਇੱਕ ਬੜਾ ਵਧੀਆ ਮੈਸੇਜ ਆ ਰਿਹਾ ਪਰ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਦੇਖੋ ਜਿਹੜੀ ਇਹ ਰਸਮ ਹੁੰਦੀ ਆ ਇਹ ਹੁੰਦੀ ਤਾਂ ਬੜੀ ਅਲੋਕਿਕ ਰਸਮ ਹੈ ਬਾਕੀ ਹਰ ਇਨਸਾਨ ਦੀ ਆਪਦੀ ਸ਼ਰਧਾ ਹੁੰਦੀ ਹੈ ਵੀ ਆਪਣੇ ਬੱਚੇ ਦਾ ਜਿੰਨੇ ਉਹਦੀ ਹیثیت ਹੁੰਦੀ ਆ ਉਸ ਹਿਸਾਬ ਨਾਲ ਉਹ ਅਰੇਂਜਮੈਂਟਸ ਕਰਕੇ ਵਿਆਹ ਕਰਦੇ ਆ ਬਟ ਜਿੱਥੇ ਗਰੀਬ ਬੱਚੇ ਆ ਲੜਕੇ ਲੜਕੀਆਂ ਨੇ ਜਿਨ੍ਹਾਂ ਦੀ ਮਾਂ ਬਾਪ ਦੀ ਇੰਨੀ ਹیثیت ਨਹੀਂ ਹੁੰਦੀ ਤਾਂ ਇੱਕ ਸੱਚੇ ਸੂਜੇ ਤਰੀਕੇ ਨਾਲ ਸਿੰਪਲ ਤਰੀਕੇ ਨਾਲ ਵਿਆਹ ਕਰਨ ਦੀ ਵੀ ਉਹਨੇ ਹੀ ਪਵਿੱਤਰਤਾ ਹੈਗੀ ਆ ਜਿੰਨਾ ਕਿ ਅਸੀਂ ਵੱਡੇ ਫੰਕਸ਼ਨ ਕਰਕੇ ਕਰਦੇ ਆ ਤੇ ਪਰ ਇਹ ਤੇ ਖੁਸ਼ੀ ਹੁੰਦੀ ਆ ਕਿ ਇਹਦੇ ਵਿੱਚ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਤੇ ਆਮ ਲੋਕ ਸ਼ਾਮਿਲ ਹੋਏ ਨੇ ਤੇ ਉਹਨਾਂ ਨੂੰ ਵੀ ਬੜੀ ਖੁਸ਼ੀ ਆ ਇਸਾਰਾ ਜ਼ਿਲ੍ਹਾ ਪ੍ਰਸ਼ਾਸਨ ਆਇਆ ਸਾਡੇ ਐਸਐਸਪੀ ਸਾਹਿਬ ਵੀ ਹੁਣੇ ਉਹਨਾਂ ਨੂੰ ਜਾਣਾ ਪੈ ਗਿਆ ਆਏ ਸੀ ਤੇ ਇਹ ਸਾਡੇ ਵੱਲੋਂ ਇੱਕ ਚੰਗਾ ਇਨੀਸ਼ੀਏਟਿਵ ਹੈ ਏਡੀ ਸਾਹਿਬ ਵੱਲੋਂ ਤੇ ਅਸੀਂ ਕੋਸ਼ਿਸ਼ ਕਰਾਂਗੇ ਇਸ ਤਰ੍ਹਾਂ ਦੇ ਇਨੀਸ਼ੀਏਟਿਵ ਹੁੰਦੇ ਰਹਿਣ ਤੇ ਜਿਹੜੇ ਗਰੀਬ ਬੱਚੇ ਆ ਉਹਨਾਂ ਨੂੰ ਵੀ ਅਸੀਂ ਇਸ ਤਰ੍ਹਾਂ ਉਹਨਾਂ ਦਾ ਵਿਆਹ ਕਰਵਾਉਂਦੇ ਰਹੀਏ ਤਾਂ ਕਿ ਉਹਨਾਂ ਦਾ ਹੌਸਲਾ ਵੀ ਵਧੇ ਤੇ ਉਹਨਾਂ ਨੂੰ ਕਦੇ ਇਹ ਵੀ ਨਾ ਮਹਿਸੂਸ ਹੋਵੇ ਕਿ ਕਿਤੇ ਸਾਡਾ ਕੋਈ ਪੁੱਛਣ ਵਾਲੀ ਵਾਰਿਸ ਨਹੀਂ ਹੈ ਜੈਨ ਕੋਜੀ ਜ਼ਿਲ੍ਹਾ ਪ੍ਰਸ਼ਾਸਨ ਦਾ ਬਹੁਤ ਹੀ ਵਧੀਆ ਉਪਰਾਲਾ ਹੈਗਾ ਸੋ ਸਮਾਜਿਕ ਸੋਸ਼ਲ ਸਿੱਖਿਆ ਵਿਭਾਗ ਦੇ ਨਾਲ ਜਿਹੜਾ ਉਪਰਾਲਾ ਕੀਤਾ ਹੈਗਾ ਜਿੱਥੇ 11 ਜੋੜੀਆਂ ਦੀ ਜਿਹੜੀ ਹੈਗੀ ਸ਼ਾਦੀ ਦਾ ਜਿਹੜਾ ਹੈ ਸਮਾਗਮ ਤੋਂ ਇੱਕ ਬਹੁਤ ਹੀ ਵਧੀਆ ਉਪਰਾਲਾ ਹੈਗਾ ਜਦੇ ਚ ਕਾਫੀ ਜਿਹੜੇ ਡੀਸੀ ਸਾਹਿਬ ਅਗੇ ਏਡੀਸੀ ਸਾਹਿਬ ਅਗੇ ਏਐਸਪੀ ਸਾਹਿਬ ਅਗੇ ਐਸਪੀ ਸਾਹਿਬ ਅਗੇ ਸਾਰੇ ਸਾਹਿਬਾਂ ਦਾ ਵਧੀਆ ਪੱਟਿਕ ਪੇਸ਼ ਪੇਸ਼ ਨੇ ਆਇਆ ਐਸੀ ਮੌਕੇ ਤੇ ਇਹਨਾਂ ਨੂੰ ਮੈਂ ਵਧਾਈ ਵੀ ਦਿੱਤੀ ਹੈਗੀ ਬਟ ਸਾਹਿਬਾਂ ਇਹਦੇ ਨਾਲ ਹੀ ਜਿਹੜੇ ਇੱਥੇ ਜਿਹੜੀ ਜੀ ਸਿਵਲ ਸੁਸਾਇਟੀ ਦੇ ਮੈਂਬਰ ਸਾਹਿਬਾਨ ਹੈਗੇ ਇਹਨਾਂ ਨੂੰ ਅਸੀਂ ਅਪੀਲ ਵੀ ਕੀਤੀ ਹੈਗੀ ਐਂਡ ਜਿਹੜਾ ਕੀ ਗੱਲ ਸਰਕਾਰ ਦਾ ਜਿਹੜਾ ਹੁਣ ਨਸ਼ਿਆਂ ਦੇ ਵਿਰੁੱਧ ਜਿਹੜਾ ਨਸ਼ਿਆਂ ਦੇ ਵਿਰੁੱਧ ਜਿਹੜਾ ਸਾਡੀ ਜੰਗ ਹੈ ਉਹਨੂੰ ਉਹਦੇ ਉਹਨੂੰ ਕਾਮਯਾਬ ਬਣਾਉਣ ਲਈ ਉਹਦੇ ਚ ਸਪੋਰਟ ਕਰਨ ਲਈ ਅਸੀਂ ਇਹਨਾਂ ਨਾਲ ਠੀਕ ਵੀ ਕੀਤੀਆਂ ਨੇ ਐਂਡ ਅੱਗੇ ਵੀ ਅਸੀਂ ਇਸ ਤਰੀਕੇ ਦੇ ਨਾਲ ਅਸੀਂ ਇੱਕ ਸਪੈਸ਼ਲਿਟੀ ਡਰੇ ਪ੍ਰੋਗਰਾਮ ਹੈ ਅਸੀਂ ਵੀ ਕਰਦੇ ਆਵਾਂਗੇ ਇਸ ਤੋਂ ਇਲਾਵਾ ਤੁਹਾਨੂੰ ਪਤਾ ਹੈਗਾ ਕਿ ਅਸੀਂ ਰੀਸੈਂਟਲੀ ਪਿਛਲੇ 2-3 ਦਿਨ ਦੇ ਵਿੱਚ ਅਸੀਂ ਜਿਹੜੀ ਹੈਗਰਡਜੈਂਸ ਆਫ ਜਿਹੜੀ ਐਫ ਆਈ ਆਰ ਸ ਹੈ ਜਿਹੜੀ ਐਮ ਬੀ ਪੀਓ ਸ ਦੇ ਚਾਰਜ ਕੀਤੀ ਹੈ ਜਿਹਦੇ ਚ ਇੱਕ ਸਾਢੇ ਇੱਕ ਮਾਸ਼ੀ क्वांटिटी ਲਗਭਗ 1/2 ਕਿਲੋ ਦੀ ਜਿਹੜੀ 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 ਅਸੀਂ ਉਹਨਾਂ ਨੂੰ ਫੋਲੋਅ ਅਪ ਕਰੇ ਹੈਗੇ ਅੰਡ ਤੁਹਾਡੇ ਵਾਂਹੀ ਮੈਂ ਸਾਰਿਆਂ ਨੂੰ ਇੱਕ ਅਪੀਲ ਵੀ ਕਰਨਾ ਚਾਹਾਂਗਾ ਕਿ ਵੀ ਉਹ ਸਰਨ ਵੱਧ ਤੋਂ ਵੱਧ ਜਿਹੜੀ ਹੈਗੀ ਸੰਬੰਧ ਦੇ ਵਿੱਚ ਇਨਫਾਰਮੇਸ਼ਨ ਦੇ ਸੋ ਦੈਟ ਕਿ ਅਸੀਂ ਜਿਹੜਾ ਹੈਗਾ ਮਾਨਯੋਗ ਪੰਜਾਬ ਸਰਕਾਰ ਪੰਜਾਬ ਸਰਕਾਰ ਦਾ ਮਾਨਯੋਗ ਸੀਐਮ ਸਾਹਿਬ ਦਾ ਉਹ ਡੀਜੀਪੀ ਸਾਹਿਬ ਦੇ ਅੰਡਰ ਜਿਹੜਾ ਹੈਗਾ ਸਾਡਾ ਆਪੂਆ ਜਿਹੜਾ ਜੰਗਲ ਜਰੀ ਚੱਲ ਰਹੀ ਹੈ ਇਹਨੂੰ ਕਾਮਯਾਬ ਬਣਾਉਣ ਲਈ ਅਸੀਂ ਜਿਹੜਾ ਹੈਗਾ ਸਾਰਿਆਂ ਦਾ ਸਹਿਯੋਗ ਚਾਹੁੰਦੇ ਹੈਗੇ ਐਂਡ ਇਸ ਲਈ ਅਸੀਂ ਜਿਹੜਾ ਹੈਗਾ ਅਪੀਲ ਕਰਨਾ ਚਾਹੁੰਦੇ ਆ ਇਸ ਤੇ ਨਾਲ ਹੀ ਉਹ ਜਿਹੜੇ ਹੈਗੀ ਮੈਂ ਅਗੇਨ ਮੈਂ ਕਹਿਣਾ ਚਾਹੁੰਦਾ ਜੀ ਵੀ ਗੁਰਦਾਸਪੁਰ ਪੁਲਿਸ ਹਮੇਸ਼ਾ ਹੰਗੜੀ ਹੈਗੀ ਪਬਲਿਕ ਸੇਵਾ ਦੇ ਲਈ ਖੜੀ ਹੈਗੀ ਕੋਈ ਵੀ ਸਾਨੂੰ ਰੀਚ ਆਊਟ ਕਰ ਸਕਦਾ ਹੈਗਾ ਅਸੀਂ ਅਵੇਲੇਬਲ ਹਮੇਸ਼ਾ ਅਵੇਲੇਬਲ ਹੈ